ਜਦੋਂ ਤੁਸੀਂ ਕਿਤੇ ਡਿਕਸ਼ਨਰੀ ਜਾਂ ਕਿਸੇ ਵਰਡ ਦੀ ਪ੍ਰੋਨੰਸੀਏਸ਼ਨ ਨੂੰ ਦੇਖਦੇ ਹੋ, ਸਾਈਨ ਦਿੱਤੇ ਹੁੰਦੇ ਆ ਔਰ ਉਹ ਆਪਾਂ ਨੂੰ ਕਈ ਵਾਰ ਸਮਝ ਨਹੀਂ ਆਉਂਦੇ। ਆਓ ਆਪਾਂ ਦੇਖਦੇ ਹਾਂ ਉਹ ਸਾਈਨ ਕਿੱਦਾਂ ਸਮਝਣੇ ਆ ਔਰ ਸਹੀ ਆਵਾਜ਼ ਕਿੱਦਾਂ ਨਿਕਾਲਣੀ। CH ਨੂੰ linguistic ਦੇ ਵਿੱਚ ਆਪਾਂ ਕਿੱਦਾਂ ਲਿਖਾਂਗੇ? Linguistic ਦੇ ਦਾਅ ਪੇਚ ਦੋਸਤੋ ਸਾਨੂੰ ਆਉਣੇ ਚਾਹੀਦੇ ਆ, ਤਾਂ ਹੀ ਅਸੀਂ ਸਹੀ ਪ੍ਰੋਨੰਸੀਏਸ਼ਨ ਕਰ ਸਕਦੇ ਹਾਂ। ਜਦੋਂ ਚੱਚਾ ਪਾਉਣਾ ਤੇ ਸਭ ਤੋਂ ਪਹਿਲਾਂ T ਪਾਉਣੀ ਆ ਔਰ ਇਹਦੇ ਨਾਲ ਅਸੀਂ ਕੀ ਕਰਨਾ ਆ, ਇੱਕ ਆਹ ਸਾਈਨ ਪਾਉਣਾ ਹੈ। ਇਹ SH ਦਾ ਸਾਈਨ ਹੁੰਦਾ ਹੈ। ਹੁਣ ਜਦੋਂ ਤੁਸੀਂ ਇਹਨਾਂ ਦੋਵਾਂ ਨੂੰ ਮਿਲਾ ਲਓਗੇ ਤਾਂ ਕੀ ਬਣੂਗਾ? ਚੱਚਾ। ਚੀਟ, CHEAT, cheat ਬਣਿਆ। CH ਦਾ ਕੀ ਬਣ ਗਿਆ? ਆ ਦੇਖੋ, ਇਹ ਚੱਚਾ ਬਣ ਗਿਆ। ਔਰ ਬਿਹਾਰੀ ਲਈ ਕੀ ਲਾਵਾਂਗੇ? ਬਿਹਾਰੀ ਲਈ ਆਪਾਂ ਇੱਥੇ ਯੂਜ਼ ਕਰਾਂਗੇ I the sign. ਔਰ ਉਸ ਤੋਂ ਬਾਅਦ ਚ ਆਪਣੇ ਕੋਲ ਆ EA ਜਿਹੜਾ ਹੈ, ਕਿਉਂਕਿ ਆਪਾਂ ਬਿਹਾਰੀ ਆ ਰਹੀ ਹੈ, ਇਸ ਕਰਕੇ ਆਪਾਂ ਕੀ ਕਰਨਾ ਹੈ, ਬਿਹਾਰੀ ਦੇ ਲਈ ਆਪਾਂ ਆਹ ਦੋ ਬਿੰਦੂ ਲਗਾਤੇ। ਇਹ ਸਿਹਾਰੀ ਸੀਗੀ, ਇਹ ਬਣ ਗਈ ਬਿਹਾਰੀ। T ਇਦਾਂ ਹੀ ਆਪਾਂ ਯੂਜ਼ ਕਰ ਲੈਣੀ ਹੈ। ਸਾਡਾ ਕੀ ਬਣ ਗਿਆ? ਇਹ ਬਣ ਗਿਆ ਜੀ ਚੀਟ। ਸਾਡੇ ਚੈਨਲ ਨੂੰ ਫੋਲੋ ਕਰੋ, ਇਹਨੂੰ ਸਬਸਕ੍ਰਾਈਬ ਕਰੋ ਤੇ linguistic ਦੇ ਰੂਲਸ ਸਿੱਖੋ।